ਕਿਸ ਤਰ੍ਹਾਂ ਦਾ ਮਾਹੌਲ ਦੇਖਿਆ ਇੱਥੇ?
ਦੇਖੋ ਜੀ, ਇੰਨੀ ਵੱਡੀ ਆਪਦਾ ਜਿਹੜੀ ਆਈ ਹੈ ਪੰਜਾਬ ਉੱਤੇ, ਤੇ ਅਸੀਂ ਸਾਰੇ, ਇਹ ਮੇਰੇ ਨਾਲ ਮੇਰੇ ਬੱਚੇ ਆਏ ਨੇ ਸਾਰੇ, ਜਿਹੜੇ ਕਿ ਅੰਮ੍ਰਿਤਸਰ ਦੇ ਵੱਖਰੇ ਵੱਖਰੇ ਸਕੂਲਾਂ ਤੋਂ ਬਿਲੋਂਗ ਕਰਦੇ ਨੇ, ਜਿਨ੍ਹਾਂ ਦੇ ਦਿਲਾਂ ਵਿੱਚ ਇਹ ਸੀ ਭਾਵ ਸੀ ਕਿ ਅਸੀਂ ਹੜ੍ਹ ਪੀੜਤ ਲੋਕਾਂ ਕੋਲ ਆਪੇ ਜਾਣਾ ਹੈ ਤੇ ਉਹਨਾਂ ਨੂੰ ਆਪੇ ਅਸੀਂ ਸਮਾਨ ਵੰਡਣਾ ਹੈ, ਜ਼ਰੂਰਤ ਦੀਆਂ ਚੀਜ਼ਾਂ ਵੰਡਣੀ ਹੈ। ਅਸੀਂ ਉਹਨਾਂ ਲੋਕਾਂ ਕੋਲ ਆਏ ਹਾਂ। ਅਸੀਂ ਸਾਰੇ ਇੱਥੇ ਪਾਰ ਕਰਦੇ ਹੋਏ, ਪਿੰਡ ਪਾਰ ਕਰਦੇ ਹੋਏ ਪੱਬੋਵਾਲ ਤੇ ਪਿੰਡ ਭੋਬੇ ਦੇ ਕੋਲ ਆ ਕੇ ਪਹੁੰਚੇ ਹਾਂ, ਜਿੱਥੇ ਪਾਣੀ ਹੁਣ ਇੰਨਾ ਇੰਨਾ ਹੈ ਜਿੱਥੇ ਟਰਾਲੀਆਂ ਵਿੱਚ ਹੀ ਜਾਇਆ ਜਾ ਸਕਦਾ ਹੈ। ਤੇ ਸਾਡੇ ਸਾਰੀ ਸਾਰੀ ਟੀਮ ਜਿਹੜੇ ਮੇਰੇ ਨਾਲ ਬੱਚੇ ਨੇ, ਅਰਾਊਂਡ 12 ਬੱਚੇ ਮੇਰੇ ਨਾਲ ਆਏ ਨੇ, ਜਿਹੜੇ ਵਾਕਈ ਚਾਹੁੰਦੇ ਸੀ, 12-13 ਬੱਚੇ ਆ ਵੱਖ-ਵੱਖ ਸਕੂਲਾਂ ਵਿੱਚੋਂ ਜਿਹੜੇ ਚਾਹੁੰਦੇ ਸੀ ਕਿ ਅਸੀਂ ਆਪੇ ਜਾ ਕੇ ਇੱਕ ਸਿਚੁਏਸ਼ਨ ਵੇਖੀਏ ਤੇ ਆਪੇ ਉਹਨਾਂ ਪੀੜਤਾਂ ਦੀ ਮਦਦ ਕਰੀਏ।
ਅਸੀਂ ਚਾਹੁੰਦੇ ਕਿ ਤੁਸੀਂ ਆਪਣਾ ਨਾਂ ਜ਼ਰੂਰ ਦੱਸੋ, ਆਪਣਾ ਜਿਹੜਾ ਵਾ ਆਪਣੇ ਬਾਰੇ ਜ਼ਰੂਰ ਦੱਸੋ।
ਦੇਖੋ ਜੀ, ਮੇਰਾ ਨਾਮ ਹੈ ਡਾਕਟਰ ਨੁਰੀਨ ਮਹਾਜਨ। ਬਾਕੀ ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ, ਭਾਜਪਾ ਨਾਲ ਜੁੜੀ ਹੋਈ ਹਾਂ ਤੇ ਮੈਂ ਇਹੀ ਸੰਦੇਸ਼ ਦੇਣਾ ਚਾਹਾਂਗੀ ਕਿ ਜਿਹੜੇ ਦੁੱਖ ਤਕਲੀਫਾਂ ਪ੍ਰਵਿਰਤੀ ਨੇ ਦਿੱਤੀ ਹੈ, ਜਿਹੜੀ ਕੁਦਰਤ ਨੇ ਦਿੱਤੀ ਹੈ, ਉਹ ਕੁਦਰਤ ਅੱਜ ਸਾਡੇ ਉੱਤੇ ਭਾਵੇਂ ਕਹਿਰ ਬਰਸਾਂਦੀ ਪਈ ਹੈ, ਲੇਕਿਨ ਮੈਂ ਇਹ ਵੇਖਦੀ ਪਈ ਹਾਂ ਕਿ ਸਾਡੇ ਲੋਕੀ ਨਾਲ ਖੜੇ ਨੇ। ਸਾਡੀ ਜਿਹੜੀ ਮਦਦ ਹੈ ਉਹ ਪੂਰੀ ਦੀ ਪੂਰੀ ਮਦਦ ਨਾਲ ਹੁੰਦੀ ਪਈ ਹੈ ਤੇ ਅਸੀਂ ਪੂਰੇ ਜੋਸ਼ ਨਾਲ ਤੇ ਪੂਰੀ ਸਮੱਗਰੀ ਲੈ ਕੇ, ਰਾਹਤ ਸਮੱਗਰੀ ਲੈ ਕੇ ਇੱਥੇ ਪਹੁੰਚੇ ਹਾਂ ਤੇ ਲੋਕਾਂ ਦੀ ਮਦਦ ਕਰਨ ਲਈ ਤਿਆਰ ਹਾਂ।
ਪਿੰਡਾਂ 'ਚ ਕਿਸ ਤਰ੍ਹਾਂ ਦਾ ਹਾਲ ਹੈ ਲੋਕਾਂ ਦਾ?
ਪਿੰਡਾਂ 'ਚ ਦੇਖੋ, ਮਾਸੂਮੀਅਤ ਮਾਸੂਮ ਹੈ, ਲੇਡੀਜ਼ ਨੂੰ ਦੇਖਿਆ, ਬੱਚਿਆਂ ਨੂੰ ਵੇਖਿਆ, ਮਾਰੇ ਮਾਰੇ ਫਿਰਦੇ ਪਏ ਨੇ। ਉਹਨਾਂ ਨੂੰ ਦਵਾਈਆਂ ਦੀ ਵੀ ਲੋੜ ਹੈ, ਉਹਨਾਂ ਨੂੰ ਸਮਾਨ ਦੀ ਵੀ, ਰਾਸ਼ਨ ਦੀ ਵੀ, ਤਰਪਾਲਾਂ ਦੀ ਵੀ, ਕੰਬਲਾਂ ਦੀ ਵੀ ਲੋੜ ਹੈ, ਹਰ ਚੀਜ਼ ਦੀ ਲੋੜ ਹੈ। ਸਭ ਕੁਝ ਬਹਿ ਗਿਆ, ਉਹਨਾਂ ਦੀਆਂ ਫਸਲਾਂ ਜਿਹੜੀਆਂ ਬਰਬਾਦ ਹੋਈਆਂ, ਰੂਹ ਕੰਬ ਉੱਠਦੀ ਹੈ ਵੇਖ ਕੇ ਕਿ ਵਾਕਈ ਹਾਲਤ ਬਹੁਤ ਜ਼ਿਆਦਾ ਖਰਾਬ ਹੈ।
ਬੱਚਿਆਂ ਦੇ ਵਿੱਚ ਜਜ਼ਬਾ ਕੀ ਕਹਿਣਾ ਚਾਹੋਗੇ ਬੱਚਿਆਂ ਬਾਰੇ?
ਦੇਖੋ ਜੀ, ਤੁਸੀਂ ਵੇਖ ਸਕਦੇ ਹੋ ਸਾਰੇ ਬੱਚੇ ਇਹਨਾਂ ਨੇ ਆਪੇ ਵੋਲੰਟੀਅਰ ਕੀਤਾ ਕਿ ਅਸੀਂ ਨਾਲ ਜਾਣਾ ਹੈ, ਕਿ ਦੀਦੀ ਅਸੀਂ ਤੁਹਾਡੇ ਨਾਲ ਜਾਣਾ ਹੈ, ਤੁਸੀਂ ਇੱਕ ਵਧੀਆ ਕੰਮ ਕਰਨ ਚੱਲੇ ਹੋ, ਅਸੀਂ ਨਾਲ ਜੁੜਨਾ। ਇਹਨਾਂ ਦੀ ਫੈਮਿਲੀਜ਼ ਨੇ ਮੇਰੇ ਉੱਪਰ ਟਰਸਟ ਕਰਕੇ ਜਿਹੜਾ ਇਹਨਾਂ ਨੂੰ ਭੇਜਿਆ, ਮੈਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਾਂਗੀ। ਉਹ ਵੀ ਚਾਹੁੰਦੇ ਨੇ ਕਿ ਬੱਚੇ ਜਿਹੜੇ ਨੇ ਇਨਸਾਨੀਅਤ ਨਾਲ ਜੁੜਨ ਤੇ ਜਦੋਂ ਜਦੋਂ ਲੋੜ ਪਏਗੀ ਤੇ ਸਾਡੇ ਵੱਡੇ ਵੀ ਤੇ ਯੂਥ ਵੀ ਨਾਲ ਜੁੜਿਆ ਰਹੇਗਾ।
ਪਾਣੀ ਕਿੰਨਾ ਕਿੰਨਾ ਹਾਲ ਹੈਗਾ ਜੀ ਹੁਣ?
ਦੇਖੋ ਜੀ, ਤੁਸੀਂ ਆਪੇ ਜਾਇਜ਼ਾ ਲਓ, ਅੱਜ ਟਰਾਲੀਆਂ ਦੇ ਅੱਧੇ ਅੱਧੇ ਕੀ ਪੌਣੇ ਪੌਣੇ ਜਿਹੜੇ ਟਾਇਰ ਹੈ ਉਹ ਡੁੱਬੇ ਪਏ ਨੇ ਤੇ ਜਿਹੜੇ ਲੋਕੀ ਨੇ ਕੋਸ਼ਿਸ਼ ਪੂਰੀ ਕਰਦੇ ਪਏ ਨੇ, ਟਰਾਲੀਆਂ ਅੱਗੇ ਜਾਂਦੀ ਪਈਆਂ, ਸਾਡੀਆਂ ਕਾਰਾਂ ਤੇ ਨਹੀਂ ਅੱਗੇ ਜਾ ਪਾਈਆਂ ਹੋਰ, ਤੇ ਅਸੀਂ ਇੱਥੇ ਖੜ ਕੇ ਜਿਹੜੇ ਲੋਕੀ ਸਾਡੇ ਕੋਲ ਆਂਦੇ ਪਏ ਨੇ, ਗਰੀਬ ਲੋਕੀ ਜਿਹੜੇ ਇਸ ਵੇਲੇ ਬੇਸਹਾਰਾ ਨੇ, ਅਸੀਂ ਉਹਨਾਂ ਦੀ ਮਦਦ ਕਰਨ ਲਈ ਆਏ ਹਾਂ।
ਤੁਹਾਡੇ ਵੱਲੋਂ ਦੇਖਿਆ ਗਿਆ ਕੱਲ ਵੀ ਕੁਝ ਜਿਹੜੀਆਂ ਪਰਿਵਾਰ ਸੀਗੇ, ਲੋੜਵੰਦ ਪਰਿਵਾਰ ਸੀਗੇ, ਉਹਨਾਂ ਨੂੰ ਕੈਂਪ ਵੀ ਲਗਾਇਆ ਗਿਆ, ਨਾਲੇ ਕੈਸ਼ ਰਾਸ਼ੀ ਵੀ ਦਿੱਤੀ ਗਈ।
ਦੇਖੋ ਜੀ, ਉਹ ਤੇ ਪਰਿਵਾਰ ਮੇਰੇ ਨਾਲ ਪਿਛਲੇ 20-22 ਸਾਲਾਂ ਤੋਂ ਜੁੜੇ ਹੋਏ ਨੇ, ਜਿਹੜੇ ਬੜੇ ਗਰੀਬ ਨੇ, ਜਿਨ੍ਹਾਂ ਦੇ ਘਰ ਖਾਣ ਨੂੰ ਖਾਣਾ, ਕਮਾਉਣ ਵਾਲਾ ਕੋਈ ਨਹੀਂ ਹੈ। ਉਹ ਮੇਰੇ ਸਹਾਰੇ ਜੁੜੇ ਹੋਏ ਨੇ ਤੇ ਮੈਂ ਉਹਨਾਂ ਦੀ 20-22 ਸਾਲਾਂ ਤੋਂ ਮਦਦ ਕਰਨੀ ਪਈ ਹਾਂ। 15-20 ਪਰਿਵਾਰ ਹੈਗੇ ਨੇ ਜਿਹੜੇ ਮੈਨੂੰ ਆਪਣੀ ਧੀ ਮੰਨਦੇ ਨੇ ਤੇ ਮੈਂ ਆਪਣਾ ਫਰਜ਼ ਸਮਝਦੀ ਹਾਂ, ਆਪਣਾ ਧਰਮ ਸਮਝਦੀ ਹਾਂ ਉਹਨਾਂ ਨਾਲ ਰਹਿਣਾ, ਉਹਨਾਂ ਦੀ ਮਦਦ ਕਰਨਾ, ਤੇ ਜੇ ਮੈਂ ਇਹ ਪਰਮਾਤਮਾ ਲਈ ਨਾਲ ਕਰ ਪਾਵਾਂ ਤੇ ਮੇਰੇ ਲਈ ਬਹੁਤ ਵੱਡੀ ਗੱਲ ਹੈ। ਹੜ੍ਹ ਪੀੜਤਾਂ ਲਈ ਵੀ ਅਸੀਂ ਕੋਸ਼ਿਸ਼ ਕਰਨਾ ਚਾਹੁੰਦੇ ਸੀ ਕਿ ਕੁਝ ਕਰੀਏ। ਅੱਜ ਅਸੀਂ ਇੱਥੇ ਆਉਣ ਦਾ ਉਪਰਾਲਾ ਕੀਤਾ ਹੈ, ਬੜੀ ਕੋਸ਼ਿਸ਼ ਕੀਤੀ ਹੈ। ਮੇਰੇ ਨਾਲ ਇਹ ਬੱਚੇ, ਮੈਨੂੰ ਇੰਨੀ ਖੁਸ਼ੀ ਹੁੰਦੀ ਪਈ ਹੈ ਕਿ ਯੂਥ ਨਾਲ ਜੁੜੇ ਹੈ। ਦੇਖੋ, ਜਦੋਂ ਯੂਥ ਜੁੜਦਾ ਨਾ, ਤਦ ਦੇਸ਼ ਦੀ ਤਕਦੀਰ ਬਦਲਦੀ ਹੈ ਤੇ ਮੈਨੂੰ ਹੁਣ ਪੂਰਾ ਭਰੋਸਾ ਹੈ ਕਿ ਦੇਸ਼ ਦੀ ਤਕਦੀਰ ਬਦਲੇਗੀ।
ਹੋਰ ਕਿਹੜੇ ਕਿਹੜੇ ਪਿੰਡਾਂ ਵੱਲ ਤੁਹਾਡਾ ਦੌਰਾ ਰਹੇਗਾ ਜਿਹੜਾ ਇਸ ਤੋਂ ਅੱਗੇ?
ਦੇਖੋ ਜੀ, ਅਸੀਂ ਭੱਬੋਵਾਲ ਵੀ ਗਏ ਹਾਂ, ਅੱਗੇ ਰਮਦਾਸ ਵੀ ਹੈ, ਪਿੰਡ ਭੋਬਾ ਵੀ ਹੈ, ਹੋਰ ਵੀ ਜਿਹੜੇ ਕਾਫੀ ਰਸਤੇ ਵਿੱਚ ਵੀ ਅਸੀਂ ਪਿੰਡ ਕਵਰ ਕਰਦੇ ਹੋਏ ਆਏ ਹਾਂ, ਉਹਨਾਂ ਨੂੰ ਸਮੱਗਰੀ, ਰਾਸ਼ਨ ਵਗੈਰਾ ਦਿੰਦੇ ਆਏ ਹਾਂ। ਆਖਿਰ ਅਸੀਂ ਇੱਥੇ ਪਹੁੰਚੇ ਹਾਂ। ਅੱਗੇ ਜਾਣਾ ਥੋੜ੍ਹਾ ਔਖਾ ਲੱਗਦਾ ਪਿਆ, ਬਾਕੀ ਅਸੀਂ ਕੋਸ਼ਿਸ਼ ਕਰਦੇ ਪਏ ਹਾਂ ਜੇ ਅੱਗੇ ਜਾ ਕੇ ਅਸੀਂ ਹੋਰ ਪਿੰਡਾਂ 'ਚ, ਇੰਟੀਰੀਅਰ 'ਚ ਜਾ ਕੇ ਜੇ ਅਸੀਂ ਇਹਨਾਂ ਦੀ ਮਦਦ ਕਰ ਸਕੀਏ ਤੇ ਬਹੁਤ ਵੱਡੀ ਗੱਲ ਹੈ ਜੀ।
ਮੇਰਾ ਨਾਮ ਮਾਹਿਰ ਚੋਪੜਾ ਹੈ, ਮੈਂ ਅੰਮ੍ਰਿਤਸਰ ਸ਼ਹਿਰ ਦਾ ਹਾਂ। ਇੱਥੇ ਵੇਖ ਹੀ ਸਕਦੇ ਹੋ ਜਿਵੇਂ ਆਪਦਾ ਆਈ ਹੈ, ਅਸੀਂ ਥੋਬੇ ਪਿੰਡ ਕੋਲ ਆਏ ਹਾਂ ਤੇ ਇੱਕ ਗੱਲ ਕਹਿਣ ਵਾਲੀ ਹੈ ਕਿ ਸਾਰਿਆਂ ਦਾ ਹੌਸਲਾ ਵੇਖ ਕੇ, ਜਿਹੜੇ ਸਾਡੇ ਨਾਲ ਵੀ ਆਏ ਨੇ ਤੇ ਜਿਹੜੇ ਭਰਾ ਸਾਰੇ ਹੋਰ ਵੀ ਖੜੇ ਨੇ, ਉਹਨਾਂ ਦਾ ਹੌਸਲਾ ਵੇਖ ਕੇ ਇੱਕ ਗੱਲ ਕਹਿਣ ਵਾਲੀ ਹੈ ਕਿ ਜਿੰਨੀ ਵੱਡੀ ਆਪਦਾ ਹੋਵੇ, ਪੰਜਾਬ ਦੇ ਜਿਹੜੇ ਲੋਕ ਨੇ ਕਦੇ ਪਿੱਛੇ ਨਹੀਂ ਹਟਦੇ। ਇੱਕ ਬੇਨਤੀ ਮੈਂ ਕਰਨਾ ਚਾਹਾਂਗਾ, ਜੇ ਤੁਸੀਂ ਅੰਮ੍ਰਿਤਸਰ ਸ਼ਹਿਰ ਦੇ ਹੋ, ਤੁਹਾਡੇ ਸ਼ਹਿਰ ਦੇ ਕੋਲ ਇੰਨੀ ਵੱਡੀ ਆਪਦਾ ਆਈ ਹੈ, ਤੁਸੀਂ ਕੋਈ ਵੀ ਛੋਟੀ ਜਿਹੀ ਰਕਮ ਜਾਂ ਕੋਈ ਵੀ ਮਦਦ ਜੇ ਤੁਸੀਂ ਕਰ ਸਕਦੇ ਹੋ, ਜ਼ਰੂਰ ਕਰੋ। ਇੱਥੋਂ ਦੇ ਲੋਕਾਂ ਨੂੰ ਲੋੜ ਹੈ ਤੇ ਇੰਨੀ ਗੱਲ ਮੈਂ ਕਹਿਣਾ ਚਾਹੁੰਦਾ।
ਜਿਹੜੇ ਕਿਸ ਤਰ੍ਹਾਂ ਆਪਣੀ ਪਾਕਟ ਮਨੀ ਚੋਂ ਕੱਢ ਕੇ ਅੱਜ ਜਿਹੜਾ ਸਮਾਨ ਜਿਹੜਾ ਲੋਕਾਂ ਨੂੰ ਦਿੱਤਾ ਗਿਆ ਵਾ, ਉਹ ਕਿਸ ਤਰ੍ਹਾਂ ਕੀਤਾ?
ਉਹ ਅਸੀਂ ਸਾਰੇ ਯਾਰ ਦੋਸਤੀ ਸੀ ਤੇ ਇਦਾਂ ਅਸੀਂ ਸੋਚਿਆ ਕਿ ਸਾਨੂੰ ਇਹ ਗੱਲ ਕਰਨੀ ਚਾਹੀਦੀ ਹੈ। ਸਾਰਿਆਂ ਨੇ ਆਪਣੇ ਵੱਲੋਂ ਥੋੜੀ ਥੋੜੀ ਚੀਜ਼ਾਂ, ਕਿਸੇ ਨੇ ਆਪਣੇ ਘਰ ਤੋਂ ਮੰਗੀਆਂ, ਜਿਹੜੀ ਘਰ ਤੋਂ ਚੀਜ਼ਾਂ ਪਈਆਂ ਹੁੰਦੀਆਂ ਉਹ ਦਿੱਤੀਆਂ, ਕਿਸੇ ਨੇ ਪੈਸੇ ਲੈ ਕੇ ਆਪਾਂ ਆਪ ਖਰੀਦ ਕੇ ਲੈ ਕੇ ਆਏ, ਤਾਂ ਉਹ ਸਾਰੀਆਂ ਚੀਜ਼ਾਂ ਇਕੱਠੀ ਕਰਕੇ ਹੀ ਆਪਾਂ ਇਹ ਸੇਵਾ ਕਰਨ ਆਏ ਹਾਂ ਇੱਥੇ।
ਤੇ ਉਹ ਕੀ ਕਹਿਣਾ
मेरा नाम नभ्या कंधारी है और हम प्रोजेक्ट शांति एनजीओ की तरफ से आए हैं। हम अमृतसर बेस्ड एनजीओ हैं और जब हमें पता चला कि अजनाला जो अमृतसर के पास है वहाँ पे ऐसा हो रहा है, तो हम लोगों ने डिसाइड करा कि हम सब लोग मिल के और कुछ सामान लेके अजनाला आएँ और उनकी मदद करें।
ਕਿੰਨੀ ਕਿੰਨੀ ਉਮਰ ਹੈ ਤੁਹਾਡੀ? ਵੱਧ ਤੋਂ ਵੱਧ ਕਿੰਨੀ ਉਮਰ ਤੱਕ ਬੱਚੇ ਆ?
हम सब लोग 14 साल तक के हैं, कुछ लोग 15 साल के भी हैं।
ਸਕੂਲ ਵਿੱਚ ਪੜ੍ਹਦੇ ਹੋ?
हाँ जी।
ਪੈਸੇ ਕਿੱਥੋਂ ਲਏ?
पैसे हमारा जो एनजीओ है, हम लोगों से डोनेशन लेते हैं और अपने पेरेंट्स से भी थोड़ी बहुत ही डोनेशन लेते हैं और उससे ही सामान लेके हम यहाँ पे आज लेके आए हैं।
ਕੈਸਾ ਲੋਕਾਂ ਦਾ ਕਿਸ ਤਰ੍ਹਾਂ ਦਾ ਹਾਲ ਇੱਥੇ? ਜਿਹੜੇ ਲੋਕ ਆ, ਕਿੰਨੇ ਕੁ ਲੋਕ ਮਦਦ ਕਰ ਰਹੇ ਆ ਜਿਹੜੇ ਬਾਹਰੋਂ ਆ ਕੇ ਵੀ ਅੱਜ ਪੀੜਤ ਪਰਿਵਾਰਾਂ ਦੀ?
हाँ जी, बहुत लोग मदद तो कर रहे हैं और हम भी ऐसे ही मदद करना चाहते थे क्योंकि यहाँ पे लोगों का बहुत बुरा हाल है। वो आज हमने देख ही लिया है कि सब लोग कितनी मुश्किल से यहाँ पे रह रहे हैं और उनके पास कोई सामान भी नहीं है क्योंकि उनका सब कुछ बह गया है।
आपको प्रेरित किसने किया?
हाँ, को नूरी दीदी ने प्रेरित किया।
उन्होंने बोला कि चलना है?
हमने उनको बोला था कि हम आपके साथ चलना चाहेंगे और हम उनको ट्रस्ट करके आज उनके साथ ही यहाँ पे आए हैं।
आपका हौसला इन्होंने।
हाँ जी।